ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਡੇ ਬਲੌਗ ਦੇ ਵਿੱਚੋਂ, ਅਸੀਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਸਾਡੇ ਨਵੇਂ ਬਲੌਗ ਦੇ ਵਿੱਚ। ਸਵੇਰੇ ਅੱਜ ਆਪਾਂ ਬਣਾਉਣਾ ਸੀ ਸਾਗ। ਮੰਮੀ ਕਹਿੰਦੀ ਜਾਓ ਪਹਿਲਾਂ ਸਾਗ ਲੈ ਕੇ ਆਓ ਬੇਟਾ ਜੀ। ਆਪਾਂ ਪਹੁੰਚ ਗਏ ਸੋਤਰਾ ਪਿੰਡ ਜੱਸੇ ਭਾਜੀ ਦੇ ਕੋਲ। ਸਾਗ ਲਿਆਂਦਾ ਬਾਈ ਤੋਂ ਜਾ ਕੇ। ਬਾਈ ਹੁਣੀ ਬਹੁਤ ਵਧੀਆ ਖੇਤੀ ਕਰਦੇ ਸੋਤਰਾ। ਉੱਤੇ ਆ ਗਿਆ ਮੀਂਹ। ਮੀਂਹ ਪੈਣ ਕਰਕੇ ਮੈਂ ਹੋ ਗਿਆ ਲੇਟ, ਅੱਠ ਵੱਜ ਕੇ ਬੱਤੀ ਮਿੰਟ ਤੇ ਪਹੁੰਚਿਆ ਘਰੇ। ਘਰ ਵਾਲੀ ਕਹਿੰਦੀ ਮਿੰਟ ਲਾਓ ਜੀ ਤਿਆਰ ਹੋਣ ਨੂੰ, ਮੈਂ ਹੋ ਗਈ ਲੇਟ। ਮੈਂ ਕਿਹਾ ਤੁਸੀਂ ਨਹੀਂ ਲੇਟ ਹੁੰਦੇ, ਕੋਈ ਚੱਕਰ ਨਹੀਂ। ਮੁੰਡੇ ਦਾ ਸੀਗਾ, ਮੁੰਡਾ ਪਹੁੰਚਿਆ ਸੀ ਪ੍ਰੀ ਟਰੈਵਲ ਤੇ ਆਪਾਂ ਪਹੁੰਚ ਗਏ ਜੀ। ਮੁੰਡੇ ਨੇ ਬੰਨੀ ਸੀ ਗੁਲਾਬੀ ਪੱਗ। ਉਹ ਬੱਲੇ ਤੇਰੇ ਗੁਲਾਬੀ ਪੱਗ ਬੰਨ ਮਿੱਤਰਾ, ਸਾਡੇ ਪਿੰਡ ਵਿੱਚ ਮਿਰਚਾਂ ਬਥੇਰੀਆਂ। ਮੁੰਡੇ ਦਾ ਸੀਗਾ ਜਨਮ ਦਿਨ। ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਇਹਦਾ ਵਿਆਹ ਹੋ ਜਾਵੇ ਜਲਦੀ, ਇਹਦੇ ਦੋ ਹੋਣ ਨਿਆਣੇ, ਇਹਦਾ ਲਹੂ ਪੀਣ ਤੇ ਪਰਚੇ ਕਰਾਉਣ। ਮੇਰੀ ਤਾਂ ਸਾਰਿਆਂ ਨੂੰ ਇਹੀ ਅਰਦਾਸ ਬੇਨਤੀ ਹੈ ਕਿ ਇਹਦਾ ਜਨਮ ਦਿਨ ਛੇਤੀ ਛੇਤੀ ਇਹਦਾ ਵਿਆਹ ਦਿਨ ਵੀ ਆਵੇ। ਤੇ ਅਸੀਂ ਫਿਰ ਜਾਣਾ ਸੀਗਾ ਸ਼ਹਿਰ ਮਾੜਾ ਚੈੱਕ ਸਾਈਨ ਕਰਾਉਣ। ਆਪਾਂ ਪਹੁੰਚ ਗਏ ਜੀ ਵੱਡੇ ਡਿਪੂ, ਚੈੱਕ ਕਰਾਈ ਸਾਈਨ ਤੇ ਆਪਾਂ ਪਹੁੰਚ ਗਏ ਔਰੋ ਵਾਈਟ। ਔਰੋ ਵਾਈਟ ਦੇ ਮੈਨੇਜਰ ਸਾਹਿਬ ਬੈਠੇ ਨੇ, ਬੜੇ ਘੈਂਟ ਬੰਦੇ ਨੇ ਤੇ ਔਰੋ ਵਾਈਟ ਜ਼ਰੂਰ ਵਿਜ਼ਿਟ ਕਰਿਆ ਕਰੋ ਤੇ ਸਾਰੇ ਵਧੀਆ ਫੂਡ ਹੁੰਦਾ ਇਹਨਾਂ ਦਾ, ਘੈਂਟ ਕੰਮ ਕਰਦੇ ਬਾਈ ਹੁਣੀ। ਤੇ ਗੱਲਬਾਤ ਕਰਨੀ ਸੀ ਥੋੜ੍ਹੀ ਜਿਹੀ, ਗੱਲਬਾਤ ਕਰਕੇ ਤੇ ਆਪਾਂ ਵਾਪਸੀ ਆ ਗਏ ਪ੍ਰੀ ਟਰੈਵਲ। ਬਾਈ ਅਮਨ ਵੀ ਆ ਗਿਆ ਸੀਗਾ ਤੇ ਫਿਰ ਆਪਾਂ ਦੁਬਾਰਾ ਚੱਲ ਗਏ ਜੀ ਘਰ ਨੂੰ। ਜਾਣ ਵੇਲੇ ਥੋੜ੍ਹੀ ਸਬਜ਼ੀ ਲੈਣ ਜਾਣਾ ਸੀ ਸ਼ਹਿਰ ਤੇ ਮੁੜ ਕੇ ਘਰ ਜਾਂਦੇ ਬਣਾਈ ਵੀਡੀਓ। ਮੈਡਮ ਥੋੜ੍ਹੀ ਜਿਹੀ ਗੁੱਸੇ 'ਚ ਵਾ, ਫਿਰ ਦੁਬਾਰਾ ਫੋਨ ਨਾ ਕਰੋ ਤਾਂ ਗੁੱਸਾ, ਗੱਲਾਂ ਨਾ ਕਰੋ ਤਾਂ ਗੁੱਸਾ, ਪਤਾ ਨਹੀਂ ਸਾਰੀ ਉਮਰ ਗੁੱਸੇ 'ਚ ਰਹਿੰਦੀ। ਫਿਰ ਸ਼ਾਮ ਨੂੰ ਸੀਗੀ party ਤੇ ਆਪਾਂ ਨਹਾ ਧੋ ਕੇ ਤੇ ਪਰਨਾ ਬੰਨ੍ਹ ਕੇ ਦੁਬਾਰਾ ਤੇ ਮੁੱਛਾਂ ਜਿਹੀਆਂ ਚਾੜ, ਗੱਡੀ ਆ ਗਈ। ਕਹਿੰਦੇ ਚਲੀਏ ਜੀ ਪੱਲੀਆਂ party ਕਰਨ। ਲਓ ਜੀ ਆਪਾਂ ਬੰਦੇ ਨੂੰ ਕਹਿੰਦੇ ਆ ਜਾ ਬਹਿ ਜਾ ਭਰਾਵਾ, party ਕਰਨੀ ਤੂੰ ਗਰਮੀ 'ਚ ਮਰਨਾ। ਕਹਿੰਦਾ ਮੁੰਡੇ ਨੂੰ ਖੁਸ਼ੀ ਬਸ ਜੀ ਜਨਮ ਦਿਨ ਦੀ ਖੁਸ਼ੀ ਅੱਜ ਲਹਿਰਾ ਰਹੀ ਸੀ ਮੂੰਹ ਤੇ। ਤੇ ਚਲੋ ਆਪਾਂ ਪਹੁੰਚ ਗਏ ਜੀ। ਲਓ ਜੀ ਮੁੰਡੇ ਦਾ ਜਨਮ ਦਿਨ ਸੀਗਾ ਜੀ ਕਰੰਟ, ਬਾਈ ਦਾ ਨਾਂ ਹੈਗਾ ਕਰੰਟ ਰੱਖਿਆ ਇਹਨਾਂ ਨੇ, ਕਰੰਟ ਦਾ ਜਨਮ ਦਿਨ ਅੱਜ। ਤੇ ਲੈ ਕੇ ਬਾਈ ਕੇਕ ਕੱਟ ਗਏ, ਕੇਕ ਕੱਟ ਦਿੱਤਾ। ਇਹ ਕਰੰਟ ਜੀ happy birthday, ਏ ਕਾਂਚਾ ਵੀ ਬੋਲ ਗਿਆ, ਕਰੰਟ ਜੀ happy birthday. ਤੇ ਸਾਰੇ ਖੁਸ਼ ਹੋ ਗਏ। ਤੇ ਉਸ ਤੋਂ ਬਾਅਦ ਕੇਕ ਕੱਟਣ ਦੀ ਰਸਮ ਜਿਹੜੀ ਉਹ ਅਦਾ ਕੀਤੀ ਗਈ। ਨਾਲੇ ਆ ਗਿਆ ਜੀ ਪਨੀਰ ਤੇ ਨਾਲੇ ਫਿਰ ਆ ਗਿਆ ਸ਼ਾਹੀ ਪਨੀਰ, ਦਾਲ ਮੱਖਣੀ, ਸਾਰਾ ਕੁਛ ਲਿਆਂਦਾ, ਮੰਗਾ ਲਿਆ ਜੀ। ਜਨਮ ਦਿਨ ਹੋਇਆ ਸੈਲੀਬ੍ਰੇਟ। ਘੈਂਟ ਘੈਂਟ ਭਰਾ ਸਾਰੇ ਆਪਣੇ ਪਿੰਡ ਦੇ ਹੀ ਸੀਗੇ ਤੇ ਸਾਰਿਆਂ ਨੇ ਕੀਤਾ ਜਨਮ ਦਿਨ ਵਿਸ਼ ਤੇ ਨਾਲੇ ਦਿੱਤੀਆਂ ਮੁਬਾਰਕਬਾਦ ਮਨੀ ਨੂੰ। ਤੇ party ਕਰਨ ਤੋਂ ਬਾਅਦ ਆਪਾਂ ਆ ਗਏ ਜੀ ਬੰਗਿਆਂ ਨੂੰ। ਬੰਗਿਆਂ ਪਹੁੰਚ ਗਏ ਜੀ ਆਪਾਂ ਮਿੱਤਰੋ। ਕਹਿੰਦੇ ਜੀ ਗਰਾਰੀ ਅੜ ਗਈ, ਆਈਸਕ੍ਰੀਮ ਖਾਣੀ ਆ, ਉਹ ਵੀ ਖਾਣੀ ਪੀਜ਼ਾ ਹੌਟ ਵਾਲਿਆਂ ਦੀ। ਲਓ ਜੀ ਸਿੱਧਾ ਹੀ ਪਹੁੰਚ ਗਏ ਜੀ ਪੀਜ਼ਾ ਹਟ ਬੰਗਿਆਂ। ਚੇਨ ਚਾਰ ਲਏ ਕੋਨ ਪੀਜ਼ਾ ਹੌਟ ਵਾਲਿਆਂ ਤੋਂ, ਇੱਕ ਡਰਾਈ ਫਰੂਟ, ਇੱਕ ਵਨੀਲਾ ਸਟ੍ਰਾਬੇਰੀ ਤੇ ਇੱਕ ਲਿਆ ਜੀ ਚਾਕਲੇਟ ਸਟ੍ਰਾਬੇਰੀ ਤੇ ਇੱਕ ਲਿਆ ਵੀ ਡਰਾਈ ਫਰੂਟ ਦਾ ਹੋਰ ਕੋਨ। ਚਾਰ ਕੋਨ ਲੈ ਕੇ ਤੇ ਆਪਾਂ ਪਹੁੰਚੇ ਘਰੇ। ਘਰੇ ਪਹੁੰਚੇ ਤੇ ਮੰਮੀ ਹੁਣੀ ਵੀ ਆਈਸਕ੍ਰੀਮ ਖਾਂਦੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।